ਇਹ ਪਹਿਲਾਂ ਤਾਂ ਚਾਹੇ ਉਬਲ ਕੇ, ਜਿਵੇਂ ਭੜੋਲੀਆਂ ਦੇ ਵਿੱਚ ਉਬਲ ਕੇ ਆਪਣੇ ਆਪ ਹੀ ਬਾਹਰ ਆ ਜਾਂਦੀ ਆ, ਚਾਹੇ ਇਦਾਂ ਲਾਹੁਣੀ ਪੈਂਦੀ ਆ। ਇਹ ਜਿਹੜੀ ਚੀਜ਼ ਜਿਹਨੂੰ ਆਪਾਂ ਵਾਈ ਕਹਿੰਦੇ ਆ, ਜਿਵੇਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਮੌਸਮ ਬਹੁਤ ਹੀ ਵਧੀਆ, ਬੜਾ ਸੁਹਾਵਣਾ ਮੌਸਮ ਆ। ਵੀ ਦੇਖੋ ਐ ਕਿੰਨੀ ਫੁੱਲ ਚੱਲਦੀ ਪਈ ਆ ਤੇ ਬੜੀ ਔਖੀ ਹੋ ਕੇ ਮੈਂ ਅੱਗ ਬਾਲੀ ਅੱਜ ਵੀਡੀਓ ਬਣਾਉਣ ਵਾਸਤੇ, ਚਾਹੇ ਆਪਣੇ ਜ਼ਬਾਨ ਦਾ ਸਵਾਦ ਪੂਰਾ ਕਰਨ ਵਾਸਤੇ। ਤੇ ਅੱਜ ਮੌਸਮ ਵਧੀਆ ਸੀ ਤੇ ਬੱਚੇ ਵੀ ਘਰੇ ਸੀਗੇ, ਸੰਡੇ ਸੀਗਾ ਤੇ ਕਹਿੰਦੇ ਮੰਮੀ ਅੱਜ ਵਧੀਆ ਜਿਹਾ ਕੁਝ ਬਣਾ ਕੇ ਦਿਓ, ਕਿਉਂਕਿ ਜਦੋਂ ਮੌਸਮ ਵਧੀਆ ਹੁੰਦਾ ਨਾ, ਆਪਣੀਆਂ ਦੋ ਚੀਜ਼ਾਂ ਕੰਮ ਕਰਦੀਆਂ, ਇੱਕ ਨੱਕ ਤੇ ਇੱਕ ਜਿਹੜੀ ਜ਼ਬਾਨ ਹੀ ਜ਼ਿਆਦਾ ਕੰਮ ਕਰਦੀ ਆ। ਕਿਉਂਕਿ ਨੱਕ ਦੇ ਨਾਲ ਸਮੈਲ ਆਉਂਦੀ ਹੈ ਜਦੋਂ ਕਿਸੇ ਦੇ ਘਰ ਵਧੀਆ ਵਧੀਆ ਪਕਵਾਨ ਬਣਦੇ ਆ, ਚਾਹੇ ਕਿਤੋਂ ਆਪਾਂ ਮਾਰਕੀਟ ਚੋਂ ਲੰਘਦੇ ਆ ਤੇ ਬੜੀ ਸੋਹਣੀ ਖੁਸ਼ਬੂ ਆਉਂਦੀ ਹੈ, ਫਿਰ ਆਪਾਂ ਨੂੰ ਖਿੱਚਦੀ ਹੈ ਆਪਣੇ ਵੱਲ ਨੂੰ। ਤੇ ਫਿਰ ਦੂਸਰਾ ਹੁੰਦਾ ਜੀ ਸਵਾਦ ਦਾ ਜਿਹੜਾ ਰਸ, ਫਿਰ ਜ਼ਬਾਨ ਨੂੰ ਵੀ ਚਾਹੀਦਾ ਹੁੰਦਾ ਵੀ ਉਹ ਸਵਾਦ ਸਵਾਦ ਪਕਵਾਨ ਆਪਾਂ ਖਾਈਏ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਘਰ ਦੇ ਵਿੱਚ ਦੇਸੀ ਤਰੀਕੇ ਨਾਲ ਚੁੱਲ੍ਹੇ ਦੇ ਉੱਤੇ ਲਾਹੌਰੀ ਦਹੀਂ ਵਾਲੇ ਚਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤੇ ਉਹਦੇ ਨਾਲ ਆਪਾਂ ਬਣਾਵਾਂਗੇ ਜੀ ਤੰਦੂਰੀ ਕੁਲਚਾ। ਪਹਿਲਾਂ ਵੀ ਆਪਾਂ ਅੰਮ੍ਰਿਤਸਰੀ ਤੰਦੂਰੀ ਕੁਲਚਾ ਤੇ ਚਨੇ ਬਣਾ ਕੇ ਵੀਡੀਓ ਪਾਈ ਆ, ਫਿਰ ਆਪਾਂ ਬਿਨਾਂ ਤੇਲ ਤੋਂ ਵੀ ਸਬਜ਼ੀ ਬਣਾ ਕੇ ਚਨਿਆਂ ਦੀ ਪਾਈ ਆ। ਤੇ ਅੱਜ ਆਪਾਂ ਨਵੇਂ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ ਲਾਹੌਰੀ ਦਹੀਂ ਵਾਲੇ ਚਨੇ ਕਿਸ ਤਰ੍ਹਾਂ ਤਿਆਰ ਹੁੰਦੇ ਆ। ਉਹਦੇ ਵਾਸਤੇ ਕੀ ਕੀ ਸਮਾਨ ਲੈਣਾ, ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਇਹ ਲਏ ਜੀ ਆਪਾਂ ਅੱਧਾ ਕਿਲੋ ਚਨੇ ਤੇ ਬੜੇ ਆਰਾਮ ਨਾਲ ਟੁੱਟ ਜਾਂਦੇ ਆ। ਦੇਖੋ ਨਰਮ ਹੋ ਚੁੱਕੇ, ਰਾਤ ਦੇ ਅਸੀਂ ਭਿਉਂ ਕੇ ਰੱਖੇ ਸੀਗੇ। ਇਹਦੇ ਵਿੱਚ ਬਿਲਕੁਲ ਵੀ ਮੈਂ ਸੋਡੇ ਦਾ ਇਸਤੇਮਾਲ ਨਹੀਂ ਕੀਤਾ, ਤੁਸੀਂ ਭਿਉਣ ਲੱਗੇ ਸੋਡੇ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹ ਅੱਧਾ ਕਿਲੋ ਚਨੇ ਆ ਆਪਣੇ। ਕਈ ਭੈਣਾਂ ਕਹਿ ਦਿੰਦੀਆਂ ਕਿ ਮੈਡਮ ਸਾਡੇ ਚਨੇ ਜਿਹੜੇ ਨਾ ਉਹ ਗਲਦੇ ਨਹੀਂ ਜੀ, ਇਸ ਡਰ ਤੋਂ ਅਸੀਂ ਬਣਾਉਂਦੇ ਨਹੀਂ ਆ। ਇਹਦੇ ਵਿੱਚ ਬਿਲਕੁਲ ਅਜੇ ਤੱਕ ਆਪਾਂ ਸੋਡੇ ਦਾ ਇਸਤੇਮਾਲ ਨਹੀਂ ਕੀਤਾ। ਚਨੇ ਦੀ ਸਬਜ਼ੀ ਜਿਹੜੀ ਵਧੀਆ ਬਣੇ, ਇਸ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਧਿਆਨ ਰੱਖਣ ਦੀ ਜ਼ਰੂਰਤ ਆ ਵੀ ਚਨੇ ਜਿਹੜੇ ਉਹ ਤੁਹਾਡੇ ਤਾਜ਼ੇ ਹੋਣੇ ਚਾਹੀਦੇ, ਵਧੀਆ ਕੁਆਲਿਟੀ ਦੇ ਹੋਣੇ ਚਾਹੀਦੇ। ਤਾਜ਼ੇ ਮਤਲਬ ਕਿ ਕਿਸੇ ਵੇਲੇ ਆਪਾਂ ਲਿਆ ਕੇ ਮਹੀਨਾ ਮਹੀਨਾ ਘਰੇ ਰੱਖ ਛੱਡਦੇ ਆ, ਜਿਵੇਂ ਅੱਜ ਕੱਲ ਮੌਸਮ ਆ ਚੁੱਕਾ ਵਾ ਸਲਾਬੇ ਜਿਹੇ ਦਾ, ਉਹ ਚਨੇ ਸਲਾਬੇ ਹੋਣ ਤੇ ਤਾਂ ਵੀ ਛੇਤੀ ਗਲਦੇ ਨਹੀਂ ਆ। ਇਸ ਕਰਕੇ ਤੁਸੀਂ ਜ਼ਿਆਦਾ ਨਾ ਇਹਨਾਂ ਨੂੰ ਸਟੋਰ ਕਰਕੇ ਰੱਖਿਆ ਕਰੋ ਤੇ ਜਿਹੜੇ ਤਾਜ਼ੇ ਤਾਜ਼ੇ ਚਨੇ ਲਿਆਇਆ ਕਰੋ, ਫੇਰ ਹੀ ਵਧੀਆ ਸਬਜ਼ੀ ਬਣਦੀ ਆ। ਤੇ ਦੂਸਰੀ ਗੱਲ ਆ ਜੀ, ਵਧੀਆ ਕੁਆਲਿਟੀ ਦੇ ਹੋਣੇ ਚਾਹੀਦੇ ਆ ਤੇ ਪ੍ਰੋਪਰਲੀ ਜਿੰਨਾ ਟਾਈਮ ਇਹ ਭਿੱਜਣੇ ਚਾਹੀਦੇ ਆ, ਓਨੇ ਭਿੱਜਣੇ ਚਾਹੀਦੇ ਆ। ਤੇ ਫਿਰ ਇਹਨਾਂ ਚਣਿਆਂ ਨੂੰ ਆਪਾਂ ਬਿਨਾਂ ਕੁੱਕਰ ਤੋਂ ਕੜਾਹੀ 'ਚ, ਚਾਹੇ ਪਤੀਲੇ 'ਚ, ਚਾਹੇ ਤੌੜੀ 'ਚ ਬਣਾ ਸਕਦੇ ਆ, ਕਿਉਂਕਿ ਜ਼ਿਆਦਾਤਰ ਭੈਣਾਂ ਦੀ ਇਹ ਹੁੰਦੀ ਆ ਪ੍ਰੋਬਲਮ ਕਿ ਉਹ ਕਹਿ ਦਿੰਦੀ ਆ ਕਿ ਮੈਡਮ ਇਹ ਚੀਜ਼ਾਂ ਕੁੱਕਰ 'ਚ ਹੀ ਵਧੀਆ ਬਣਦੀਆਂ। ਆਪਾਂ ਤੁਹਾਨੂੰ ਅੱਜ ਤੌੜੀ ਦੇ ਵਿੱਚ ਬਿਲਕੁਲ ਨਰਮ ਜਿਹੜੇ ਚਨੇ ਆ, ਬਹੁਤ ਟੇਸਟੀ ਬਣਾ ਕੇ ਦੱਸਾਂਗੇ ਆਪਾਂ। ਤੇ ਇੱਧਰ ਆਪਾਂ ਚੁੱਲ੍ਹੇ ਤੇ ਅੱਗ ਬਾਲ ਲਈ ਆ, ਉਹਦੇ ਉੱਤੇ ਆਪਾਂ ਤੌੜੀ ਦੇ ਵਿੱਚ ਪਾਣੀ ਪਾ ਕੇ ਗਰਮ ਕਰਕੇ ਰੱਖ ਦਿੱਤਾ ਸੀਗਾ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ 1 ਚਮਚ ਆਪਾਂ ਨਮਕ। ਇਹ ਕੁਆਂਟੀਟੀ ਤੁਹਾਡੇ ਚਨਿਆਂ ਦੇ ਮੁਤਾਬਕ, ਚਾਹੇ ਤੁਹਾਡੇ ਟੇਸਟ ਮੁਤਾਬਕ ਹੀ ਹੋਊਗੀ। ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਖਾਣੇ ਵਾਲਾ ਜਿਹੜਾ ਨਿੱਕਾ ਚਮਚ ਹੁੰਦਾ ਮਿੱਠਾ ਸੋਡਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਜਿਹੜੇ ਆਪਾਂ ਚਨੇ ਭਿਉਂ ਕੇ ਲਏ ਸੀਗੇ।
ਤੇ ਹੁਣ ਇਹਨੂੰ ਆਪਾਂ ਉਬਲਣ ਵਾਸਤੇ ਰੱਖ ਦਿੰਨੇ ਆ। ਕਿੰਨਾ ਚਿਰ ਇਹਨਾਂ ਨੂੰ ਉਬਾਲਣਾ ਵਾ? ਇੱਕ ਤੇ ਵੀ ਜਿੰਨਾ ਚਿਰ ਇਹ ਨਰਮ ਨਹੀਂ ਹੋ ਜਾਂਦੇ। ਦੂਜੀ ਗੱਲ ਹੈ ਕਿ ਮੈਨੂੰ ਲੱਗਦਾ ਜਿਵੇਂ ਸਾਡੇ ਚਨੇ, ਜਿਵੇਂ ਅਸੀਂ ਕਿ ਉਹਨੂੰ ਪ੍ਰੋਪਰਲੀ ਭਿਉਂਦੇ ਆ, ਫਿਰ ਉਹ ਵਧੀਆ ਕੁਆਲਿਟੀ ਦੇ ਆਪਾਂ ਚਨੇ ਲੈ ਕੇ ਆਉਂਦੇ ਆ। ਤੇ ਸਿਰਫ ਜਿੰਨਾ ਚਿਰ ਆਪਾਂ ਤੜਕਾ ਤਿਆਰ ਕਰਦੇ ਆ, ਲਸਣ ਛਿੱਲਣ ਤੋਂ ਲੈ ਕੇ ਤੜਕਾ ਤਿਆਰ ਕਰਨ ਤੱਕ ਇਹ ਜਿਹੜੇ ਚਨੇ ਆ, ਇਹ ਆਪਣੇ ਉਬਲ ਕੇ ਤਿਆਰ ਹੋ ਜਾਣੇ ਆ। ਸੋ ਜਿੰਨਾ ਚਿਰ ਇਹ ਚਨੇ ਉਬਲਦੇ ਆ, ਓਨਾ ਚਿਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਜਦੋਂ ਇਹ ਚਨੇ ਜਿਹੜੇ ਉਬਲ ਜਾਂਦੇ ਆ, ਯਾਨੀ ਕਿ ਨਰਮ ਹੋ ਜਾਂਦੇ, ਫਿਰ ਆਪਾਂ ਤੁਹਾਨੂੰ ਮਿਲਦੇ। ਹੁਣ ਆਪਾਂ ਇੱਕ ਹੋਰ ਦੱਸਦੇ ਹਾਂ ਤੁਹਾਨੂੰ, ਕਈ ਭੈਣਾਂ ਇਸ ਕਰਕੇ ਨਹੀਂ ਚਨੇ ਬਣਾਉਂਦੇ ਕਿ ਸਾਡੇ ਪੇਟ 'ਚ ਦਰਦ ਹੋਣ ਲੱਗ ਜਾਂਦੀ ਹੈ, ਚਾਹੇ ਹਜਮ ਨਹੀਂ ਹੁੰਦੇ, ਚਾਹੇ ਸਾਡਾ ਯੂਰੀਆ ਵੱਧ ਜਾਂਦਾ। ਉਹਦਾ ਵੀ ਇੱਕ ਕਾਰਨ ਆ ਕਿ ਜਦੋਂ ਆਪਾਂ ਕੁੱਕਰ ਦੇ ਵਿੱਚ ਬਣਾਉਂਦੇ, ਉਹਦੇ ਵਿੱਚ ਸਾਰਾ ਕੁਝ ਵਿੱਚੇ ਹੀ ਜਿਹੜਾ ਰਿੱਝ ਜਾਂਦਾ। ਤੇ ਪੁਰਾਣੀਆਂ ਜਦੋਂ ਮਾਈਆਂ ਧਰਦੀਆਂ ਹੁੰਦੀਆਂ ਸੀ ਨਾ ਦਾਲ, ਤੇ ਦਾਲ ਤੇ ਤੁਸੀਂ ਵੇਖਿਆ ਹੋਊਗਾ ਵੀ ਇਦਾਂ ਜਿਹੜੀ ਝੱਗ ਆ ਉੱਪਰ ਆ ਜਾਂਦੀ ਹੈ। ਇਹ ਕਾਰਨ ਬਣਦੀ ਹੈ ਯੂਰੀਆ ਵਧਣ ਦਾ, ਚਾਹੇ ਸਰੀਰ ਦੇ ਵਿੱਚ ਜਿਹੜੀ ਵਾਈ ਹੋ ਜਾਂਦੀ ਹੈ। ਇਹਨੂੰ ਆਪਾਂ ਇਦਾਂ ਉੱਤੋਂ ਉੱਤੋਂ ਲਾਹ ਦੇਣਾ ਹੁੰਦਾ। ਇਹ ਦੇਖੋ, ਇਹ ਪਹਿਲਾਂ ਤਾਂ ਚਾਹੇ ਉਬਲ ਕੇ, ਜਿਵੇਂ ਭੜੋਲੀਆਂ ਦੇ ਵਿੱਚ ਉਬਲ ਕੇ ਆਪਣੇ ਆਪ ਹੀ ਬਾਹਰ ਆ ਜਾਂਦੀ ਆ, ਚਾਹੇ ਇਦਾਂ ਲਾਹੁਣੀ ਪੈਂਦੀ ਆ। ਇਹ ਜਿਹੜੀ ਚੀਜ਼ ਜਿਹਨੂੰ ਆਪਾਂ ਵਾਈ ਕਹਿੰਦੇ ਆ, ਜਿਵੇਂ ਆਲੂਆਂ ਦੇ ਵਿੱਚੋਂ ਆਪਾਂ ਸਟਾਰਚ ਕੱਢਦੇ ਆ ਨਾ, ਇਹੀ ਚੀਜ਼ ਆ ਚਣਿਆਂ ਦੇ ਵਿੱਚ ਜਿਹੜਾ ਸਟਾਰਚ ਹੈ ਸਾਰਾ ਨਿਕਲ ਜੂਗਾ। ਫਿਰ ਤੁਹਾਨੂੰ ਕਦੇ ਵੀ ਕਦੀ ਪੇਟ 'ਚ ਦਰਦ ਨਹੀਂ ਹੋਊਗੀ, ਵਾਈ ਨਹੀਂ ਬਣੂਗੀ, ਤੁਸੀਂ ਆਰਾਮ ਨਾਲ ਛੋਲੇ ਜਿਹੜੇ ਚਿੱਟੇ ਖਾ ਸਕਦੇ ਹੋ। ਇਹ ਜਿੰਨੀ ਬਣਦੀ ਜਾਊਗੀ ਓਨੀ ਆਪਾਂ ਇਹਨੂੰ ਉੱਤੋਂ ਉਤਾਰ ਦੇਣਾ। ਤੇ ਤੜਕੇ ਦੀ ਆਪਾਂ ਤਿਆਰੀ ਕਰ ਲਈ ਹੈ ਤੇ ਛੋਲੇ ਤੁਸੀਂ ਦੇਖਦੇ ਹੋ ਰਿੱਝ ਰਹੇ ਆ। ਤੇ ਇੱਧਰ ਆਪਾਂ ਤਾਜ਼ਾ ਹੀ ਜਿਹੜਾ ਆਟਾ ਵਾ ਉਹ ਪੀਸ ਕੇ ਲੈ ਕੇ ਆਏ ਆ। ਆਟੇ ਦੇ ਜਿਹੜੇ ਆਪਾਂ ਕੁਲਚੇ ਤਿਆਰ ਕਰਾਂਗੇ, ਇੱਥੇ ਮੈਦੇ ਦਾ ਇਸਤੇਮਾਲ ਨਹੀਂ ਕਰ ਰਹੇ। ਮੈਦਾ ਵੀ ਜਿਹੜਾ ਪਚਨ ਦੇ ਵਿੱਚ ਬਹੁਤ ਪ੍ਰੋਬਲਮ ਦਿੰਦਾ, ਯਾਨੀ ਕਿ ਸਰੀਰ ਨੂੰ ਕਈ ਬਿਮਾਰੀਆਂ ਮੈਦੇ ਕਰਕੇ ਲੱਗਦੀਆਂ। ਤੁਸੀਂ ਕੋਸ਼ਿਸ਼ ਕਰਿਆ ਕਰੋ ਘਰੇ ਜੇ ਤੁਸੀਂ ਪੂੜੀਆਂ ਬਣਾ ਰਹੇ ਹੋ, ਕੁਲਚੇ ਬਣਾ ਰਹੇ ਹੋ, ਚਾਹੇ ਤੁਸੀਂ ਭਟੂਰੇ ਬਣਾ ਰਹੇ ਹੋ, ਤੇ ਕਣਕ ਦੇ ਆਟੇ ਦੇ ਹੀ ਬਣਾਇਆ ਕਰੋ। ਜਿਨ੍ਹਾਂ ਦੇ ਘਰੇ ਚੱਕੀ ਹੈ, ਤੁਸੀਂ ਉਹ ਸਪੈਸ਼ਲੀ ਆਟਾ ਥੋੜਾ ਜਿਹਾ ਬਰੀਕ ਪੀਸ ਲਿਆ ਕਰੋ। ਇਹ ਅਸੀਂ ਤਾਜ਼ਾ ਆਟਾ ਪੀਸ ਕੇ ਲਿਆਏ, ਥੋੜਾ ਜਿਹਾ ਬਰੀਕ। ਰੋਟੀ ਵਾਸਤੇ ਥੋੜਾ ਮੋਟਾ ਰੱਖਦੇ ਆ, ਇਹਨਾਂ ਚੀਜ਼ਾਂ ਵਾਸਤੇ ਜਿਹੜਾ ਉਹ ਬਰੀਕ ਥੋੜਾ ਜਿਹਾ ਆਟਾ ਹੁੰਦਾ। ਹੁਣ ਆਪਾਂ ਥੋੜੀ ਜਿਹੀ ਇਹਦੇ ਵਿੱਚ ਵੀ ਅਜਵੈਣ ਪਾ ਲੈਂਦੇ ਆ, ਇੰਨੀ ਕੁ ਅੱਧਾ ਕੁ ਚਮਚ। ਇਹਨੂੰ ਆਪਾਂ ਹੱਥ ਤੇ ਮਸਲ ਕੇ ਤੇ ਆਟੇ 'ਚ ਪਾ ਦਾਂਗੇ। ਹੁਣ ਇਹਨੂੰ ਆਪਾਂ ਗੁੰਨ ਲੈਂਦੇ ਆ। ਕੁਲਚਿਆਂ ਦਾ ਆਟਾ ਜਿਹੜਾ ਵਾ ਉਹ ਨਾਰਮਲ ਹੀ ਲਾਉਣਾ ਹੁੰਦਾ ਵਾ, ਜਿਵੇਂ ਆਪਾਂ ਆਮ ਰੋਟੀ ਤਿਆਰ ਕਰਦੇ ਆ, ਇਸ ਤਰ੍ਹਾਂ ਹੀ ਆਪਾਂ ਜਿਹੜਾ ਆਟਾ ਲਾਉਣਾ ਹੁੰਦਾ। ਜ਼ਿਆਦਾ ਸਖਤ ਨਹੀਂ ਲਾਉਣਾ ਹੁੰਦਾ ਕਿਉਂਕਿ ਆਪਾਂ ਇਹਨੂੰ ਤੰਦੂਰ 'ਚ ਤਿਆਰ ਕਰਨਾ। ਇੱਧਰ ਆਪਣਾ ਆਟਾ ਵੀ ਗੁੱਝ ਚੱਲਿਆ ਤੇ ਛੋਲੇ ਆਪਣੇ ਰਿੱਝਦੇ ਪਏ ਆ। ਤੇ ਇਸ ਤੌੜੀ ਦੇ ਵਿੱਚ ਆਪਾਂ ਜਿਹੜੇ ਆ ਉਹ ਕੁਲਚਿਆਂ ਵਾਸਤੇ ਆਲੂ ਉਬਾਲ ਲਏ। ਕੁਛ ਆਪਾਂ ਇਹਨਾਂ ਨੂੰ ਚਣਿਆਂ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹਾਂ ਤੇ ਕੁਛ ਆਪਾਂ ਇਹ ਕੁਲਚੇ ਦੇ ਵਿੱਚ ਹੀ ਜ਼ਿਆਦਾਤਰ ਇਸਤੇਮਾਲ ਕਰਾਂਗੇ। ਇਹਨਾਂ ਨੂੰ ਆਪਾਂ ਕੱਢ ਕੇ ਤੇ ਛਿੱਲ ਲੈਂਦੇ ਆ ਤੇ ਇਹਦਾ ਜਿਹੜਾ ਵਾ ਮਟੀਰੀਅਲ ਆ ਕੁਲਚੇ ਦੇ ਵਿੱਚ ਭਰਨ ਵਾਲਾ, ਉਹ ਤਿਆਰ ਕਰ ਲੈਂਦੇ ਆ।
ਤੇ ਚਣੇ ਆਪਣੇ ਬਣ ਗਏ ਆ ਜੀ, ਤੇ ਇਹਨਾਂ ਨੂੰ ਆਪਾਂ ਉਤਾਰ ਲਿਆ ਸੀ। ਇਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਵੀ ਕਿਵੇਂ ਐ ਬਿਲਕੁਲ ਨਰਮ ਹੋ ਚੁੱਕੇ ਤੌੜੀ 'ਚ ਵੀ। ਇਹ ਦੇਖੋ, ਬਿਲਕੁਲ ਨਰਮ ਹੋ ਚੁੱਕੇ ਆ। ਤੇ ਟਾਈਮ ਕਿੰਨਾ ਲੱਗਾ? ਸਿਰਫ ਆਪਾਂ ਇਹ ਤੜਕਾ ਤਿਆਰ ਕੀਤਾ ਤੇ ਆਟਾ ਗੁੰਨਿਆ, ਬਸ ਇੰਨੇ ਟਾਈਮ ਦੇ ਵਿੱਚ ਤੌੜੀ ਦੇ ਵਿੱਚ ਬੜੇ ਸੋਹਣੇ ਜਿਹੜੇ ਚਣੇ ਆ ਉਹ ਨਰਮ ਹੋ ਚੁੱਕੇ ਆ। ਜਿਹੜੀਆਂ ਭੈਣਾਂ ਇਸ ਕਰਕੇ ਵੀ ਕੁੱਕਰ ਵਰਤਦੀਆਂ, ਇਸ ਚੀਜ਼ ਦਾ ਵੀ ਧਿਆਨ ਰੱਖਿਓ। ਤੇ ਹੁਣ ਆਪਾਂ ਇਹਦੇ ਵਿੱਚ ਦੋ ਕੜਛੀਆਂ ਤੇਲ ਪਾ ਕੇ ਤੇ ਉਹ ਆਪਾਂ ਰੱਖ ਦਿੱਤਾ ਵਾ। ਵੈਸੇ ਲਾਹੌਰੀ ਚਣਿਆਂ ਦੇ ਵਿੱਚ ਨਾ ਜਿੰਨਾ ਚਣੇ ਹੋਣ ਤੇ ਓਨਾ ਹੀ ਉਹਦੇ ਵਿੱਚ ਕਹਿੰਦੇ ਬਰਾਬਰ ਦਾ ਘਿਓ ਤੇਲ ਪਾਉਂਦੇ ਨੇ, ਪਰ ਆਪਾਂ ਇਹਦੇ ਵਿੱਚ ਤੇਲ ਜਿਹੜਾ ਉਹ ਹਿਸਾਬ ਦਾ ਪਾਵਾਂਗੇ। ਜਿਵੇਂ ਧਾਮ ਬਣਦੀ ਹੈ ਨਾ ਹਿਮਾਚਲ ਦੇ ਵਿੱਚ, ਓਨੀ ਦਾਲ ਹੁੰਦੀ ਹੈ ਤੇ ਓਨਾ ਹੀ ਸਰੋਂ ਦਾ ਤੇਲ ਹੁੰਦਾ ਵਾ, ਤੇ ਉਸੇ ਤਰ੍ਹਾਂ ਇਹ ਲਾਹੌਰੀ ਚਣੇ ਵੀ ਬਣਦੇ ਆ, ਪਰ ਆਪਾਂ ਇਹਦੇ ਵਿੱਚ ਸਿਰਫ ਦੋ ਕੜਛੀਆਂ ਤੇਲ ਪਾਇਆ। ਤੇ ਕਿਉਂਕਿ ਜ਼ਿਆਦਾ ਆਪਾਂ ਤੇਲ ਪਾਵਾਂਗੇ ਤੇ ਉਹ ਪਚਣਾ ਵੀ ਜਿਹੜਾ ਬਹੁਤ ਔਖਾ ਵਾ। ਓਨੇ ਅੱਜ ਕੱਲ ਕੰਮ ਹੈ ਨਹੀਂ। ਜਿਹੜੇ ਪਹਿਲੇ ਪੁਰਾਣੇ ਲੋਕ ਸੀਗੇ ਉਹ ਬਹੁਤ ਕੰਮ ਕਰਦੇ ਹੁੰਦੇ ਸੀਗੇ, ਇਹੋ ਜਿਹੀਆਂ ਚੀਜ਼ਾਂ ਖਾ ਕੇ ਤੇ ਉਹ ਕੰਮ ਕਰਦੇ ਸੀ, ਤਾਂ ਹੀ ਪਚਦਾ ਹੁੰਦਾ ਸੀ। ਤੇ ਇਹਦੇ ਵਿੱਚ ਜਿਹੜੇ ਆਪਾਂ ਕੁਝ ਮੋਟੇ ਮਸਾਲੇ ਪਾ ਰਹੇ ਆ, ਇਹ ਆਪਾਂ ਪਾ ਰਹੇ ਆ ਵੱਡਾ ਚਮਚ ਇੱਕ ਜੀਰੇ ਦਾ, ਅੱਧਾ ਚਮਚ ਆਪਾਂ ਇਹਦੇ ਵਿੱਚ ਕਾਲੀ ਮਿਰਚ, ਤੇ ਇਹ ਚੁਟਕੀ ਭਰ ਪਾ ਰਹੇ ਆਪਾਂ ਇਹਦੇ ਵਿੱਚ ਹਿੰਗ, ਤੇ ਇੰਨਾ ਕੁ ਪੀਸ ਜਿਹੜਾ ਆਪਾਂ ਦਾਲਚੀਨੀ ਦਾ। ਤੁਸੀਂ ਇੱਥੇ ਮੋਟੀ ਇਲਾਚੀ, ਲੌਂਗ ਵਗੈਰਾ ਵੀ ਪਾ ਸਕਦੇ ਹੋ। ਤੇ ਚਾਰ ਆਪਾਂ ਪਾ ਰਹੇ ਇਹਦੇ ਵਿੱਚ ਤੇਜ ਪੱਤੇ, ਤੇ ਦੋ ਆਪਾਂ ਪਾ ਰਹੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਸਾਬਤ। ਤੇ ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਦਾਂਗੇ ਤੇਲ 'ਚ। ਇਹ ਚਾਰ ਪੰਜ ਜਿਹੜੇ ਪਿਆਜ਼ ਉਹ ਆਪਾਂ ਗ੍ਰਾਈਂਡ ਕਰ ਲਏ ਸੀਗੇ। ਇਹ ਥੋੜਾ ਜਿਹਾ ਜਲਦੀ ਮੈਨੂੰ ਕਰਨਾ ਪੈ ਰਿਹਾ ਕਿਉਂਕਿ ਤੇਲ ਜਿਹੜਾ ਬਹੁਤ ਜ਼ਿਆਦਾ ਗਰਮ ਹੋ ਚੁੱਕਿਆ ਸੀਗਾ। ਤੇ ਚੁੱਲ੍ਹੇ ਤੇ ਇਹ ਜਿਹੜੀ ਪ੍ਰੋਬਲਮ ਥੋੜੀ ਜਿਹੀ ਹੋ ਜਾਂਦੀ ਹੈ, ਕਿਉਂਕਿ ਗੈਸ ਦੀ ਤੇ ਆਪਾਂ ਕੁੰਡੀ ਜਿਹੀ ਮਰੋੜ ਦਿੰਦੇ ਆ ਤੇ ਸੇਕ ਘੱਟ ਹੋ ਜਾਂਦਾ। ਤੇ ਪਿਆਜ਼ ਆਪਣੇ ਥੋੜੇ ਜਿਹੇ ਜਿਹੜੇ ਭੁੱਜ ਚੁੱਕੇ ਸੀਗੇ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਇਹ ਅਦਰਕ ਤੇ ਲਸਣ ਦਾ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਸੀ, ਇੱਕ ਕੜਛੀ ਭਰ ਕੇ ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਇਹ ਜਿਹੜਾ ਪੇਸਟ ਜੀ ਆਪਾਂ ਘਰੇ ਤਿਆਰ ਕੀਤਾ, ਅੱਜ ਕੱਲ ਭੈਣਾਂ ਜਿਵੇਂ ਰੈਡੀਮੇਡ ਲੈ ਆਉਂਦੀਆਂ ਅਦਰਕ ਤੇ ਲਸਣ ਦਾ ਪੇਸਟ, ਪਤਾ ਨਹੀਂ ਕਦੋਂ ਕੁ ਦਾ ਤਿਆਰ ਕੀਤਾ ਹੁੰਦਾ। ਜਿਵੇਂ ਮੰਨ ਲਓ ਕੈਚਅਪ ਆ ਨਾ, ਗਲੇ ਸੜੇ ਟਮਾਟਰਾਂ ਦੀ ਤਿਆਰ ਹੁੰਦੀ ਹੈ, ਇਸੇ ਤਰ੍ਹਾਂ ਉਹ ਲਸਣ ਅਦਰਕ ਵੀ ਜਿਹੜਾ ਪਤਾ ਉਹਨਾਂ ਦਾ ਖਰਾਬ ਹੋ ਚੁੱਕਾ, ਉਹਨਾਂ ਨੇ ਗ੍ਰਾਈਂਡ ਕਰਕੇ ਉਹਦਾ ਪੇਸਟ ਬਣਾ ਦਿੰਦੇ ਆ। ਇਸ ਕਰਕੇ ਤੁਸੀਂ ਕੋਈ ਵੀ ਚੀਜ਼ ਘਰੇ ਬਣਾ ਰਹੇ ਹੋ ਤੇ ਉਹਦੇ ਵਿੱਚ ਫਰੈਸ਼ ਚੀਜ਼ਾਂ ਹੀ ਪਾਉਣ ਦਾ ਜਿਹੜਾ ਵਾ ਉਹ ਕੋਸ਼ਿਸ਼ ਕਰਿਆ ਕਰੋ। ਤੁਸੀਂ ਘਰੇ ਤਿਆਰ ਕਰਕੇ ਵੇਖੋ, ਉਹਨੂੰ ਫ੍ਰਿਜ 'ਚ ਰੱਖ ਦਿਓ, ਇੱਕ ਹਫ਼ਤੇ ਤੋਂ ਬਾਅਦ ਉਹਦੇ ਵਿੱਚ ਇੱਕ ਬੈਡ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਤੇ ਫਿਰ ਉਹਨੂੰ ਬਾਅਦ ਦੇ ਵਿੱਚ ਉੱਲੀ ਵੀ ਲੱਗ ਜਾਂਦੀ ਤੇ ਉਹਨਾਂ ਨੇ 6-6 ਮਹੀਨੇ ਦੀ ਜਿਹੜੀ ਤਰੀਕ ਪਾਈ ਹੁੰਦੀ ਹੈ ਤੇ ਸਮਝ ਲਓ ਤੁਸੀਂ ਵੀ ਉਹਨੂੰ ਕੈਮੀਕਲ ਲੱਗੇ ਹੁੰਦੇ ਆ। ਤੇ ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਤੋਂ ਬਚਿਆ ਹੀ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਹਰ ਇੱਕ ਚੀਜ਼ ਜਿਹੜੀ ਘਰੇ ਹੀ ਤੁਸੀਂ ਤਿਆਰ ਕਰ ਸਕੋ। ਤੇ ਇਹਦੇ ਵਿੱਚ ਇੱਕ ਮੇਨ ਚੀਜ਼ ਇਹ ਵੀ ਹੈਗੀ ਆ ਕਿ ਆਪਾਂ ਸਿਰਫ ਤੜਕਾ ਇੰਨਾ ਹੀ ਪਾਉਣਾ, ਇਹਦੇ ਵਿੱਚ ਆਪਾਂ ਟਮਾਟਰ ਦਾ ਬਿਲਕੁਲ ਇਸਤੇਮਾਲ ਨਹੀਂ ਕਰਨਾ। ਟਮਾਟਰ ਦੀ ਜਗ੍ਹਾ ਤੇ ਇਹਨੂੰ ਖੱਟਾ ਕਰਨ ਵਾਸਤੇ, ਇਹਨੂੰ ਟੇਸਟ ਦੇਣ ਵਾਸਤੇ ਕੀ ਆਪਾਂ ਪਾਵਾਂਗੇ, ਅੱਗੇ ਤੁਸੀਂ ਦੇਖੋ। ਤੇ ਤੜਕਾ ਜਿੰਨਾ ਚਿਰ ਭੁੱਜਣ ਡਿਆ, ਓਨਾ ਚਿਰ ਆਪਾਂ ਅਗਲੀ ਤਿਆਰੀ ਕਰ ਲੈਂਦੇ। ਤੇ ਇੱਥੇ ਆਪਾਂ ਇੱਕ ਕੌਲੀ ਜਿਹੜੀ ਭਰ ਕੇ ਆ ਉਹ ਦਹੀਂ ਲਿਆ। ਇਹਦੇ ਵਿੱਚ ਫਰੈਸ਼ ਦਹੀਂ ਹੋਵੇ ਚਾਹੇ ਥੋੜਾ ਜਿਹਾ ਖੱਟਾ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਹਨੂੰ ਆਪਾਂ ਟਮਾਟਰ ਨਹੀਂ ਇਹਦੇ ਵਿੱਚ ਪਾਇਆ ਤੇ ਖੱਟੇ ਦਾ ਜਿਹੜਾ ਟੇਸਟ ਵੀ ਦਹੀਂ ਤੋਂ ਹੀ ਦੇਣਾ ਆਪਾਂ। ਤੇ ਹੁਣ ਇਹਦੇ ਵਿੱਚ ਪਾ ਲੈਂਦੇ ਆਪਾਂ ਅੱਧਾ ਚਮਚ ਹਲਦੀ ਪਾਊਡਰ ਤੇ 1 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਚਨਾ ਮਸਾਲਾ ਤੇ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਦੇਗੀ ਲਾਲ ਮਿਰਚ ਪਾਊਡਰ ਦਾ, ਜਿਹੜੀ ਆਪਾਂ ਘਰੇ ਤਿਆਰ ਕੀਤੀ। ਤੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਂਦੇ।
ਹੁਣ ਆਪਣਾ ਤੜਕਾ ਭੁੱਜ ਚੁੱਕਾ ਤੇ ਇਹਦੇ ਵਿੱਚ ਜਿਹੜਾ ਆਪਾਂ ਇਹ ਜਿਹੜਾ ਤਿਆਰ ਕੀਤਾ ਸੀ ਦਹੀਂ ਦਾ ਬੈਟਰ, ਇਹ ਸਾਰਾ ਆਪਾਂ ਇਹਦੇ ਵਿੱਚ ਪਾ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਘੋਲ ਕੇ। ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੁਸੀਂ ਸਿੱਧੇ ਮਸਾਲੇ ਪਾ ਕੇ ਤੇ ਬਾਅਦ ਚ ਦਹੀਂ ਵੀ ਪਾ ਸਕਦੇ ਹੋ, ਪਰ ਇਦਾਂ ਪਾਉਣ ਦੇ ਨਾਲ ਚੁੱਲ੍ਹੇ ਤੇ ਖਾਸ ਕਰਕੇ ਇਦਾਂ ਪਾਉਣੇ ਪੈਂਦੇ ਕਿਉਂਕਿ ਮਸਾਲੇ ਸੜਦੇ ਨਹੀਂ ਹੈ। ਚੁੱਲ੍ਹੇ ਤੇ ਸੇਕ ਬਹੁਤ ਤੇਜ਼ ਹੁੰਦਾ ਤੇ ਵੈਸੇ ਇਹਦਾ ਟੇਸਟ ਜਿਹੜਾ ਵੱਖਰਾ ਹੀ ਨਿਕਲ ਕੇ ਆਉਂਦਾ। ਤੁਸੀਂ ਕਦੇ ਬਣਾ ਕੇ ਦੇਖਿਓ। ਕਿਸੇ ਵੇਲੇ ਆਪਾਂ ਕਰਦੇ, ਅਸੀਂ ਵੀ ਕਰਦੇ ਆ, ਕਿਸੇ ਵੇਲੇ ਆਪਾਂ ਇਹ ਵੀ ਵੀਡੀਓ 'ਚ ਵਿਖਾਉਂਦੇ ਆ ਵੀ ਮਸਾਲੇ ਪਹਿਲਾਂ ਪਾ ਦਈਦੇ, ਦਹੀਂ ਬਾਅਦ 'ਚ ਪਾਈਦਾ ਤੇ ਕਿਸੇ ਵੇਲੇ ਇਦਾਂ ਘੋਲ ਕੇ ਵੀ ਪਾ ਦਈਦਾ। ਤੇ ਲਗਾਤਾਰ ਹਿਲਾਉਂਦੇ ਇਸ ਕਰਕੇ ਰਹਿਣਾ ਕਿ ਜਿਹੜਾ ਦਹੀਂ ਆ ਉਹ ਫਟੇ ਨਾ ਤੁਹਾਡਾ। ਦੂਜੀ ਗੱਲ ਆ ਕਿ ਦਹੀਂ ਦੇ ਜਿਹੜੇ ਕੋਈ ਵੀ ਲੰਪਸ ਆ ਇਹਦੇ ਵਿੱਚ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਹੁਣ ਦਹੀਂ ਤੇ ਮਸਾਲੇ ਜਿਹੜੇ ਆਪਣੇ ਚੰਗੀ ਤਰ੍ਹਾਂ ਦੇਖੋ ਪੱਕ ਚੁੱਕੇ ਆ। ਇਹਨਾਂ ਨੂੰ ਫਿਰ ਇੱਕ ਵਾਰੀ ਆਪਾਂ ਮਿਕਸ ਕਰ ਦਿੰਦੇ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਚਣੇ ਉਬਾਲੇ ਸੀਗੇ ਸਮੇਤ ਪਾਣੀ ਆਪਾਂ ਸਾਰਾ ਇਹਦੇ ਵਿੱਚ ਪਾ ਦਾਂਗੇ। ਤੇ ਚਣੇ ਆਪਣੇ ਜਿਹੜੇ ਉਹ ਚੰਗੀ ਤਰ੍ਹਾਂ ਪੱਕੇ ਆ, ਕੋਈ ਟੁੱਟੇ ਵੀ ਨਹੀਂ ਆ। ਕਈ ਲੋਕ ਕਹਿ ਦਿੰਦੇ ਅਸੀਂ ਸੋਡਾ ਪਾਉਂਦੇ ਆ ਤੇ ਇਹਦੇ ਵਿੱਚ ਉੱਤੇ ਕਵਰ ਜੇ ਲਹਿ ਜਾਂਦੇ ਆ। ਜਿਹੜਾ ਸਹੀ ਮਾਤਰਾ ਦੇ ਵਿੱਚ ਕੋਈ ਵੀ ਚੀਜ਼ ਦਾ ਤੁਸੀਂ ਇਸਤੇਮਾਲ ਕਰੋ ਤੇ ਕਦੀ ਵੀ ਉਹ ਜਿਹੜੀ ਚੀਜ਼ ਆ ਖਰਾਬ ਨਹੀਂ ਹੁੰਦੀ। ਇੱਕ ਉਬਲਿਆ ਹੋਇਆ ਆਲੂ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਤਾਂ ਕਿ ਇਹਦੀ ਤਰੀ ਜਿਹੜੀ ਸੰਘਣੀ ਹੋ ਜੇ। ਜੇ ਤੁਸੀਂ ਆਲੂ ਦਾ ਇਸਤੇਮਾਲ ਨਹੀਂ ਕਰਨਾ ਤੇ ਤੁਸੀਂ ਜਿਵੇਂ ਥੋੜੇ ਜਿਹੇ ਚਣੇ ਚੰਗੀ ਤਰ੍ਹਾਂ ਪੇਸਟ ਬਣਾ ਕੇ ਉਹ ਤੁਸੀਂ ਪਾ ਸਕਦੇ ਹੋ, ਤਾਂ ਵੀ ਜਿਹੜੀ ਤਰੀ ਆ ਉਹ ਸੰਘਣੀ ਹੋ ਜਾਂਦੀ ਹੈ। ਹੁਣ ਇਹਨੂੰ ਆਪਾਂ ਰਿੱਝਣ ਦਿੰਨੇ ਆ ਤੇ ਓਨਾ ਚਿਰ ਆਪਾਂ ਕਰਦੇ ਆ ਕੁਲਚਿਆਂ ਦੀ ਅਗਲੀ ਤਿਆਰੀ। ਤੇ ਸਬਜ਼ੀ ਆਪਣੀ ਰਿੱਝਦੀ ਪਈ ਆ ਤੇ ਇੱਧਰ ਆਪਾਂ ਆਲੂ ਜਿਹੜੇ ਉਹ ਕੱਦੂਕਸ਼ ਕਰ ਲਏ ਸੀਗੇ, ਜਿਹੜੇ ਉਬਾਲੇ ਸੀਗੇ। ਇਹਦੇ ਵਿੱਚ ਆਪਾਂ ਮਟੀਰੀਅਲ ਪਾਉਣਾ। ਇਹਦੇ ਵਿੱਚ ਪਾ ਰਹੇ ਆਪਾਂ ਇਹ ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼। ਤੇ ਨਾਲ ਪਾ ਰਹੇ ਆਪਾਂ ਕੁਝ ਸੁੱਕੇ ਮਸਾਲੇ, ਇਹ ਕਾਲੀ ਮਿਰਚ ਅੱਧਾ ਚਮਚ, 1 ਚਮਚ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜੀਰੇ ਦਾ, 1 ਚਮਚ ਸੁੱਕਾ ਧਨੀਆ ਤੇ ਇਹ ਪਾ ਰਹੇ ਆਪਾਂ ਘਰ ਦੀ ਸੁਕਾਈ ਹੋਈ ਮੇਥੀ। ਤੇ ਟੇਸਟ ਅਨੁਸਾਰ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਤੇ ਹੋਰ ਆਪਾਂ ਪਾਵਾਂਗੇ 2 ਚਮਚ ਇਹਦੇ ਵਿੱਚ ਇਹ ਪਰੌਂਠੇ ਵਾਲਾ ਮਸਾਲਾ ਜਿਹੜਾ ਅਸੀਂ ਘਰੇ ਤਿਆਰ ਕੀਤਾ। ਇਸ ਕਰਕੇ ਆਪਾਂ ਇਹਦੇ ਵਿੱਚ ਹੋਰ ਕੋਈ ਮਸਾਲਾ ਨਹੀਂ ਪਾਉਣਾ ਤੇ ਸਾਰੇ ਨੂੰ ਆਪਾਂ ਮੈਸ਼ ਕਰ ਲੈਂਦੇ। ਕਈ ਭੈਣਾਂ ਕਹਿ ਦਿੰਦੀਆਂ ਤੁਸੀਂ ਕੁਆਂਟੀਟੀ ਨਹੀਂ ਦੱਸਦੇ। ਦੇਖੋ, ਜਦੋਂ ਆਪਾਂ ਰੋਜ਼ ਕੰਮ ਕਰਦੇ ਆ ਨਾ ਤੇ ਚਾਹੇ ਆਪਣੀ ਫੈਮਿਲੀ ਦੇ ਅਕੋਰਡਿੰਗ ਜਦੋਂ ਆਪਾਂ ਚੀਜ਼ ਬਣਾਉਂਦੇ ਆ ਨਾ, ਆਪਣੇ ਆਪ ਹੀ ਅੰਦਾਜ਼ਾ ਆ ਜਾਂਦਾ ਵੀ ਇਹਦੇ ਵਿੱਚ ਆਪਾਂ ਕਿੰਨਾ ਪਾਉਣਾ। ਕੋਈ ਇਹਦੇ ਵਿੱਚ ਟਫ ਕੰਮ ਤੇ ਹੁੰਦਾ ਨਹੀਂ, ਇਹ ਚ ਕੁਆਂਟੀਟੀ ਨਹੀਂ ਤੁਸੀਂ ਦੱਸੀ। ਜਿਹੜੇ ਮਸਾਲੇ ਤੁਹਾਨੂੰ ਇਹਦੇ ਵਿੱਚ ਚੰਗੇ ਲੱਗਦੇ ਉਹ ਤੁਸੀਂ ਪਾਓ, ਜਿਹੜੇ ਨਹੀਂ ਚੰਗੇ ਲੱਗਦੇ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕਿਸੇ ਦੇ ਮਸਾਲੇ ਦੀ ਮਾਤਰਾ ਘਟਾ ਵੀ ਸਕਦੇ ਹੋ, ਵਧਾ ਵੀ ਸਕਦੇ ਹੋ। ਤੇ ਇਹਨਾਂ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਜਿਵੇਂ ਆਪਾਂ ਮਿੱਠਾ ਸੋਡਾ ਹੋ ਗਿਆ ਚਾਹੇ ਬੇਕਿੰਗ ਪਾਊਡਰ ਹੋ ਗਿਆ, ਇਹ ਜਿਹੜੀ ਕੁਆਂਟੀਟੀ ਆਪਾਂ ਖਾਸ ਤੁਹਾਨੂੰ ਦੱਸ ਦਿੰਦੇ ਆ ਵੀ ਕਿੰਨੀ ਤੁਸੀਂ ਪਾਉਣੀ ਆ, ਉਹ ਵੱਧ ਘੱਟ ਹੋ ਜੇ ਤੇ ਫਿਰ ਜਿਹੜਾ ਡਿਸ਼ ਨੂੰ ਥੋੜਾ ਫਰਕ ਪੈਂਦਾ ਵਾ। ਇਹਨਾਂ ਮਸਾਲਿਆਂ ਨਾਲ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਇੱਥੇ ਨਾ ਮੈਂ ਨਾਰਦਾਨਾ ਪਾਉਣਾ ਭੁੱਲ ਗਈ ਸੀ, ਆਪਾਂ 2 ਚਮਚ ਨਾਰਦਾਨੇ ਦੇ ਪਾ ਦਿੰਦੇ ਆ, ਤੁਸੀਂ ਚਾਹੋ ਤੇ ਇੱਥੇ ਅਮਚੂਰ ਵੀ ਪਾ ਸਕਦੇ ਹੋ।
ਇਹਨੂੰ ਵੀ ਸਾਰੇ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲੈਂਦੇ। ਇਹ ਅਨਾਰਦਾਨੇ ਦਾ ਜਿਹੜਾ ਟੇਸਟ ਆ, ਬਹੁਤ ਵਧੀਆ ਹੁੰਦਾ। ਇਹ ਸਪੈਸ਼ਲੀ ਆਪਾਂ ਜਿਹੜਾ ਹਿਮਾਚਲ ਤੋਂ ਮੰਗਵਾਉਂਦੇ ਹੁੰਦੇ ਆ, ਜਿਹੜਾ ਤੁਸੀਂ ਸਾਡੇ ਕੋਲ ਮੰਗਵਾਉਂਦੇ ਹੋ, ਬਹੁਤ ਹੀ ਵਧੀਆ ਇਹਦਾ ਟੇਸਟ ਆ। ਇਹਦੇ ਵਿੱਚ ਜਿਹੜਾ ਵਾ ਕਲਰ ਦੀ ਮਿਲਾਵਟ ਨਹੀਂ ਹੈਗੀ। ਬਾਕੀ ਇਹ ਹਾਜ਼ਮੇ 'ਚ ਵੀ ਜਿਹੜਾ ਮਦਦ ਕਰੂਗਾ। ਜਿਹੜਾ ਕੁਲਚਾ ਆਪਾਂ ਬਣਾਉਂਦੇ ਆ, ਜੇ ਆਮਚੂਰ ਤੁਸੀਂ ਪਾਉਂਦੇ ਹੋ, ਓਨਾ ਜਿਹੜਾ ਹਜ਼ਮ ਨਹੀਂ ਹੁੰਦਾ। ਅਨਾਰਦਾਨਾ ਜਿਹੜਾ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦਾ। ਤੇ ਸਬਜ਼ੀ ਨੂੰ ਆਪਾਂ 15 ਕੁ ਮਿੰਟ ਜਿਹੜਾ ਰਿੱਝਣ ਦਿੱਤਾ ਸੀਗਾ ਤੇ ਸਬਜ਼ੀ ਦੀ ਤੁਸੀਂ ਦੇਖ ਸਕਦੇ ਹੋ ਰੰਗਤ ਵੀ ਤੇ ਘੁਲ ਵੀ ਚੁੱਕੀ ਹੈ ਸਬਜ਼ੀ। ਤੇ ਇਹਨੂੰ ਗਾੜ੍ਹੀ ਪਤਲੀ ਤੁਹਾਡੀ ਇੱਛਾ ਵਾ ਜਿੰਨੀ ਤੁਸੀਂ ਰੱਖਣਾ ਵਾ। ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਹਰੀਆਂ ਮਿਰਚਾਂ ਦੋ ਤਿੰਨ ਇਦਾਂ, ਤੇ ਨਾਲ ਪਾ ਦਿੰਦੇ ਹਾਂ ਥੋੜੀ ਜਿਹੀ ਇਹ ਘਰ ਦੀ ਸੁੱਕੀ ਮੇਥੀ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਹੱਥਾਂ ਦੇ ਤੁਸੀਂ ਕ੍ਰਸ਼ ਕਰ ਲੈਣਾ ਤੇ ਫਿਰ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ। ਚਲੋ ਜੀ, ਸਬਜ਼ੀ ਆਪਣੀ ਜਿਹੜੀ ਉਹ ਤਿਆਰ ਹੋ ਚੁੱਕੀ ਹੈ ਤੇ ਬਸ ਹੁਣ ਆਪਾਂ ਕੁਲਚੇ ਲਾਉਣੇ। ਇੱਧਰ ਤੰਦੂਰ ਵੀ ਆਪਣਾ ਜਿਹੜਾ ਲਾਲ ਹੋ ਚੁੱਕਿਆ। ਤੇ ਇਦਾਂ ਆਪਾਂ ਪੇੜੇ ਤਿਆਰ ਕਰ ਲਏ ਸੀ, ਇਹਦੇ ਵਿੱਚ ਆਪਾਂ ਆਲੂ ਭਰ ਲਏ ਸੀ, ਜਿਵੇਂ ਆਲੂ ਦੇ ਪਰੌਂਠੇ ਬਣਾਈਦੇ। ਤੇ ਹੁਣ ਆਪਾਂ ਇਹ ਥੋੜੀ ਜਿਹੀ ਸੁੱਕੀ ਮੇਥੀ ਜਿਹੜੀ ਆ ਇਹਦੇ ਉੱਤੇ ਲਾ ਦਾਂਗੇ ਤੇ ਥੋੜਾ ਜਿਹਾ ਪਾਣੀ ਲੈ ਕੇ ਤੁਸੀਂ ਇਹਨੂੰ ਚਕਲੇ ਤੇ ਵੀ ਬਣਾ ਸਕਦੇ ਹੋ ਤੇ ਹੱਥ ਤੇ ਵੀ ਤਿਆਰ ਕਰ ਸਕਦੇ ਹੋ। ਲੰਬੇ ਬਣਾਓ, ਗੋਲ ਬਣਾਓ, ਤੁਹਾਡੀ ਇੱਛਾ। ਤੇ ਹੁਣ ਇਹਨੂੰ ਆਪਾਂ ਲਾ ਦੇਣੇ ਤੰਦੂਰ 'ਚ। ਤੇ ਲਓ ਜੀ, ਆਪਣੇ ਕੁਲਚੇ ਬਣ ਕੇ ਤਿਆਰ ਹੋ ਚੁੱਕੇ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਰੰਗਤ ਆਈ, ਪਿੱਛੋਂ ਵੀ ਬਹੁਤ ਸੋਹਣਾ ਬਣ ਚੁੱਕਾ। ਇਹ ਤਾਂ ਆਪਾਂ ਕੱਢ ਕੱਢ ਕੇ ਰੱਖ ਲੈਣੇ ਸਾਰੇ। ਇਹਨਾਂ ਦੇ ਉੱਤੇ ਬਟਰ ਲਾ ਲਾ ਕੇ ਆਪਾਂ ਦਹੀਂ ਚਣੇ ਦੇ ਨਾਲ ਖਾਵਾਂਗੇ। ਤੇ ਲਓ ਜੀ, ਆਪਣੀ ਥਾਲੀ ਜਿਹੜੀ ਤਿਆਰ ਹੋ ਚੁੱਕੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਲਾਹੋਰੀ ਦਹੀ ਛੋਲੇ, ਨਾਲ ਹੈਗਾ ਜੀ ਆਪਣਾ ਤਾਜ਼ਾ ਅੰਬ ਦਾ ਅਚਾਰ ਤਿਆਰ ਕੀਤਾ, ਤੇ ਇਹ ਹੈਗੀ ਹੈ ਜੀ ਜਿਹੜੀ ਖੱਟੀ ਮਿੱਠੀ ਆਪਣੀ ਚਟਨੀ ਬਣਾਈ ਆਪਾਂ ਪੁਦੀਨੇ ਦੀ, ਨਾਲ ਸਲਾਦ ਵਾਸਤੇ ਆਪਣੇ ਪਿਆਜ਼। ਇਹ ਹੈਗੇ ਆਪਣੇ ਤੰਦੂਰੀ ਕੁਲਚੇ, ਤੇ ਇਹ ਵੀ ਪੂਰੇ ਐ ਸੌਫਟ ਵੀ ਬਣੇ ਨੇ, ਜਿਵੇਂ ਸੌਫਟ ਚਾਹੀਦੇ, ਤੇ ਕਰੰਚੀ ਵੀ ਬਣੇ ਨੇ। ਤੁਸੀਂ ਦੇਖ ਸਕਦੇ ਹੋ, ਦੇਖੋ ਇਦਾਂ ਆਪਾਂ ਇਹਨੂੰ ਕਰਕੇ ਚੂਰ ਚੂਰ ਵੀ ਬਣਾ ਸਕਦੇ ਹੋ ਇਹਨੂੰ, ਤੇ ਤੁਸੀਂ ਇਦਾਂ ਵੀ ਖਾ ਸਕਦੇ ਹੋ। ਤੇ ਇਹ ਆਪਣੀ ਥਾਲੀ ਤਿਆਰ ਹੋ ਚੁੱਕੀ ਆ। ਤੁਸੀਂ ਹੁਣ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਇਹ ਲਾਹੋਰੀ ਦਹੀ ਛੋਲੇ ਬਣਾਉਣ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਆ, ਕਿਉਂਕਿ ਕੁਲਚੇ ਤਾਂ ਆਪਾਂ ਪਹਿਲਾਂ ਵੀ ਕਈ ਵਾਰੀ ਬਣਾਏ ਆ, ਅੱਜ ਆਪਾਂ ਸਪੈਸ਼ਲੀ ਨਵੇਂ ਤਰੀਕੇ ਨਾਲ ਬਣਾਏ ਸੀਗੇ ਲਾਹੋਰੀ ਦਹੀ ਛੋਲੇ। ਤੇ ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।